ਓ ਬਾਜਵਾ ਭਾਜੀ, ਆਹ ਕੰਮ ਛੱਡੋ ਜੀ, ਕੀ ਕਰੀ ਜਾਂਦੇ ਹੋ?
ਹਾਂਜੀ, ਦੱਸੋ।
ਤੁਹਾਡੇ ਕੋਲ ਐਡਾ ਤਕੜਾ ਸਿੰਗਰ ਬੈਠਾ, ਤੁਹਾਨੂੰ ਨਵਾਂ ਆਈਡੀਆ ਸੁਣਾਵਾਂ ਮੈਂ ਆਪਦਾ ਕਿ ਨਾ?
ਸੁਣਾ ਦਿਓ, ਪੁਰਾਣੇ ਤੇ ਸੁਣੇ ਮੈਂ, ਨਵਾਂ ਸੁਣਾਓ।
ਇਹ ਜੋ ਸਿੱਲੀ ਸਿੱਲੀ ਆਉਂਦੀ ਏ ਹਵਾ, ਕਿਤੇ ਕੋਈ ਰੋਂਦਾ ਹੋਵੇਗਾ। ਐਦਾਂ ਦਾ ਗਾਣਾ, ਆਪਣਾ ਗਾਣਾ ਇਹ।
ਅੱਛਾ ਜੀ।
ਹੁਣ ਹੀ ਮੈਂ ਤੁਹਾਨੂੰ ਕੀ ਦੱਸਾਂ, ਰੱਬ ਦੀ ਬਸ ਕਿਰਪਾ ਹੋਈ ਆ। ਐਦੂੰ ਚੰਗਾ ਜੇ ਕੋਈ ਗਾ ਦੇ। ਆ ਮੈਂ ਬੈਠਾ, ਤੁਸੀਂ ਇੱਥੇ ਬੈਠੇ ਹੋ।
ਇਹ ਤੁਹਾਡਾ ਸ਼ੋਅ ਤੁਹਾਡਾ ਪੱਕੇ ਕਰਾਵਾਂਗੇ।
ਵੀ ਹਾਂ, ਕੋਈ ਹੈ ਤੁਹਾਡੇ ਕੋਲ? ਹਾਂਜੀ।
ਪਰ ਮਾੜਾ ਜਿਹਾ ਪਿੱਛੇ ਮੁੜ ਕੇ ਦੇਖੋਗੇ?
ਕਿਉਂ ਜੀ, ਜਦੋਂ ਅੱਗੇ ਵਧਣਾ ਹੋਵੇ ਨਾ ਐਡੇ ਤਗੜੇ ਕਲਾਕਾਰ ਨੇ, ਉਹ ਪਿੱਛੇ ਮੁੜ ਕੇ ਨਹੀਂ ਵੇਖਦਾ। ਕੌਣ ਆ ਜੀ?
ਕਿੱਦਾਂ ਵੀ ਕਾਕਾ? ਇਹ ਜੋ ਸਿੱਲੀ ਸਿੱਲੀ ਆਉਂਦੀ ਏ ਹਵਾ।
ਪਾਣੀ ਦਿਓ ਭਾਜੀ।
ਇਹ ਜੋ ਸਿੱਲੀ ਸਿੱਲੀ ਆਉਂਦੀ ਏ ਹਵਾ, ਹਵਾ।
ਕਿਆ ਬਾਤ ਗੁਰੂ ਰੋਂਦਾ ਹੋਵੇਗਾ।
ਕਿਤੇ ਕੋਈ ਯਾਦਾਂ ਮੇਰੇ ਵਾਂਗੂ ਸੀਨੇ ਨਾਲ ਲਾ, ਕਿਤੇ ਕੋਈ ਰੋਂਦਾ ਹੋਵੇਗਾ। ਕੋਈ ਨਹੀਂ, ਮੈਂ ਤਾਂ ਹੁਣ ਵਿਹਲਾ ਹੀ ਆ, ਕਰਾ ਦਿਓ ਕਾਕੇ ਦਾ ਸ਼ੋਅ।
ਨਹੀਂ ਨਹੀਂ ਗੁਰੂ ਜੀ, ਉਸਤਾਦ ਉਸਤਾਦ ਹੀ ਹੁੰਦੇ ਜੀ।
ਨਹੀਂ, ਨਹੀਂ,
ਅੱਜ ਮੇਰੇ ਤੋਂ ਗਲਤੀ ਪਤਾ ਲੱਗ ਗਿਆ ਜੀ, ਚੇਲੇ ਚੇਲੇ ਹੁੰਦੇ ਨੇ ਜੀ। ਔਰ ਤੁਸੀਂ ਸਾਡੇ
ਖੁਦਾ ਜੀ, ਤੱਤੀ ਤੱਤੀ ਹਵਾ ਕਿੱਥੋਂ ਆ ਗਈ ਸੀ?
ਭਾਜੀ, ਮੇਰੇ ਵੱਲ ਤਾਂ ਹੁਣ ਤੱਤੀ ਚੱਲਣ ਲੱਗ ਗਈ ਜੀ, ਸੌਂਹ ਲੱਗੇ ਜੀ, ਰੱਬ ਜਾਣਦਾ। ਭਾਜੀ, ਤੁਸੀਂ ਇਹੋ ਜਿਹਾ ਮਜ਼ਾਕ ਮੇਰੇ ਨਾਲ ਹੀ ਕਰਨਾ ਸੀ, ਮੈਨੂੰ ਤਾਂ ਇਹ ਸੀ ਗੁਰੂ ਜੀ ਤੁਸੀਂ। ਹੋ ਮੈਂ ਚੱਲਿਆ ਪਰਦੇਸ ਨੀ ਮਾਏ, ਪਰਖਣ ਆਪਣੇ ਲੇਖ ਨੀ ਮਾਏ, ਜਾਂਦੀ ਵਾਰੀ ਹਿੱਕ ਨਾਲ ਲਾ ਕੇ ਅਲਵਿਦਾ ਤੇ ਕਹਿ ਨੀ ਮਾਂ, ਜਦ ਤੱਕ ਆਉਂਦਾ ਨਹੀਂ ਮੈਂ ਮੁੜ ਕੇ, ਤੂੰ ਜਿਉਂਦੀ ਵਸਦੀ ਰਹਿ ਨੀ ਮਾਂ, ਜਦ ਤੱਕ ਆਉਂਦਾ ਨਹੀਂ ਮੈਂ ਮੁੜ ਕੇ। ਪਤਾ ਨਹੀਂ ਕਿੰਨੇ ਸਾਲ ਲੱਗਣਗੇ, ਕੀ ਜਾਣੇ ਕਿਸ ਹਾਲ ਲੰਘਣਗੇ। ਬਚਪਨ ਤੇਰੇ ਨਾਲ ਗੁਜ਼ਾਰਿਆ, ਅੱਗੇ ਪਤਾ ਨਹੀਂ ਕਿਹਦੇ ਨਾਲ ਲੰਘਣਗੇ। ਮਜਬੂਰੀ ਖਾਤਰ ਆਏ ਹਾਂ, ਮਜਬੂਰੀ ਖਾਤਰ ਆਏ ਹਾਂ, ਤੂੰ ਤਗੜੀ ਹੋ ਕੇ ਰਹਿ ਨੀ ਮਾਂ, ਜਦ ਤੱਕ ਆਉਂਦਾ ਨਹੀਂ ਮੈਂ ਮੁੜ ਕੇ, ਤੂੰ ਜਿਉਂਦੀ ਵਸਦੀ ਰਹਿ ਨੀ ਮਾਂ, ਜਦ ਤੱਕ ਆਉਂਦਾ ਨਹੀਂ। ਓ ਬਾਜਵਾ ਭਾਜੀ, ਆਹ ਕੰਮ ਛੱਡੋ ਜੀ, ਕੀ ਕਰੀ ਜਾਂਦੇ ਹੋ?
ਹਾਂਜੀ, ਦੱਸੋ।
ਤੁਹਾਡੇ ਕੋਲ ਐਡਾ ਤਕੜਾ ਸਿੰਗਰ ਬੈਠਾ, ਤੁਹਾਨੂੰ ਨਵਾਂ ਆਈਡੀਆ ਸੁਣਾਵਾਂ ਮੈਂ ਆਪਦਾ ਕਿ ਨਾ?
ਸੁਣਾ ਦਿਓ, ਪੁਰਾਣੇ ਤੇ ਸੁਣੇ ਮੈਂ, ਨਵਾਂ ਸੁਣਾਓ।
ਇਹ ਜੋ ਸਿੱਲੀ ਸਿੱਲੀ ਆਉਂਦੀ ਏ ਹਵਾ, ਕਿਤੇ ਕੋਈ ਰੋਂਦਾ ਹੋਵੇਗਾ। ਐਦਾਂ ਦਾ ਗਾਣਾ, ਆਪਣਾ ਗਾਣਾ ਇਹ।
ਅੱਛਾ ਜੀ।
ਹੁਣ ਹੀ ਮੈਂ ਤੁਹਾਨੂੰ ਕੀ ਦੱਸਾਂ, ਰੱਬ ਦੀ ਬਸ ਕਿਰਪਾ ਹੋਈ ਆ। ਐਦੂੰ ਚੰਗਾ ਜੇ ਕੋਈ ਗਾ ਦੇ। ਆ ਮੈਂ ਬੈਠਾ, ਤੁਸੀਂ ਇੱਥੇ ਬੈਠੇ ਹੋ। ਵੀ ਹਾਂ, ਕੋਈ ਹੈ ਤੁਹਾਡੇ ਕੋਲ?
ਸ਼ੋਅ ਤੁਹਾਡਾ ਪੱਕੇ ਕਰਾਵਾਂਗੇ।
ਹਾਂਜੀ।
ਪਰ ਮਾੜਾ ਜਿਹਾ ਪਿੱਛੇ ਮੁੜ ਕੇ ਦੇਖੋਗੇ?
ਕਿਉਂ?
ਜੀ ਜਦੋਂ ਅੱਗੇ ਵਧਣਾ ਹੋਵੇ ਨਾ ਐਡੇ ਤਗੜੇ ਕਲਾਕਾਰ ਨੇ, ਪਿੱਛੇ ਮੁੜ ਕੇ ਨਹੀਂ ਵੇਖਦਾ। ਕੌਣ ਆ ਜੀ?
ਕਿੱਦਾਂ ਵੀ ਕਾਕਾ? ਇਹ ਜੋ ਸਿੱਲੀ ਸਿੱਲੀ ਆਉਂਦੀ ਏ ਹਵਾ, ਇਹ ਜੋ ਸਿੱਲੀ ਸਿੱਲੀ ਆਉਂਦੀ ਏ ਹਵਾ ਹਵਾ,
ਪਾਣੀ ਦਿਓ ਭਾਜੀ। ਕਿਆ ਹੋਦਾ ਗੁਰੂ ਜੀ,
ਕਿਤੇ ਕੋਈ ਰੋਂਦਾ ਹੋਵੇਗਾ, ਯਾਦਾਂ ਮੇਰੇ ਵਾਂਗੂ ਸੀਨੇ ਨਾਲ ਲਾ, ਕਿਤੇ ਕੋਈ ਰੋਂਦਾ ਹੋਵੇਗਾ। ਕੋਈ ਨਹੀਂ, ਮੈਂ ਤਾਂ ਹੁਣ ਵਿਹਲਾ ਹੀ ਆ, ਕਰਾ ਦਿਓ ਕਾਕੇ ਦਾ ਸ਼ੋਅ।
ਨਹੀਂ ਨਹੀਂ ਗੁਰੂ ਜੀ, ਉਸਤਾਦ ਉਸਤਾਦ ਹੀ ਹੁੰਦੇ ਜੀ।
ਨਹੀਂ, ਕਰਾ,
ਅੱਜ ਮੇਰੇ ਤੋਂ ਗਲਤੀ ਪਤਾ ਲੱਗ ਗਿਆ ਜੀ, ਚੇਲੇ ਚੇਲੇ ਹੁੰਦੇ ਨੇ ਜੀ। ਔਰ ਤੁਸੀਂ ਸਾਡੇ
ਖੁਦਾ ਜੀ, ਤੱਤੀ ਤੱਤੀ ਹਵਾ ਕਿੱਥੋਂ ਆ ਗਈ ਸੀ?
ਭਾਜੀ ਮੇਰੇ ਵੱਲ ਤਾਂ ਹੁਣ ਤੱਤੀ ਚੱਲਣ ਲੱਗ ਗਈ ਜੀ, ਸੌਂ ਲੱਗੇ ਜੀ, ਰੱਬ ਜਾਣਦਾ। ਭਾਜੀ ਤੁਸੀਂ ਇਹੋ ਜਿਹਾ ਮਜ਼ਾਕ ਮੇਰੇ ਨਾਲ ਹੀ ਕਰਨਾ ਸੀ, ਮੈਨੂੰ ਤਾਂ ਇਹ ਸੀ ਗੁਰੂ ਜੀ
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।